ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਹੋਲਸੇਲ ਦੀ ਦੁਕਾਨ ਉੱਤੇ। ਕੱਪੜਿਆਂ ਦੀ ਦੁਕਾਨ ਹੋਲਸੇਲ ਤੁਹਾਡੇ ਆਪਣੇ ਇਲਾਕੇ ਉੱਤੇ ਹੈਗੀ ਜੀ Khalsa Cloth House. ਬਹੁਤ ਹੀ ਸੋਹਣੇ ਸੋਹਣੇ ਸੂਟ ਆਏ ਹੋਏ ਆ ਜੀ, ਜਿਹੜੇ ਦਿਖਾਣ ਜਾ ਰਹੇ ਹਾਂ। ਖੀਨ ਖਾਬ ਕੱਪੜਾ ਜੀ, ਖੀਨ ਖਾਬ ਕੱਪੜਾ, ਬਹੁਤ ਹੀ ਜ਼ਿਆਦਾ ਡਿਮਾਂਡਿੰਗ ਕੱਪੜਾ ਆ ਇਹ, ਜਿਹੜਾ ਕਿ ਦਿਖਾਣ ਜਾ ਰਹੇ ਹਾਂ ਜੀ। ਇਹ ਦੇਖੋ, ਬਾਜੂ ਉੱਤੇ ਕੰਮ ਆਣਾ ਸਾਰਾ, ਦੋਵੇਂ ਬਾਜੂ ਬਣੇ ਆ ਜੀ। ਇਹ ਸਾਰਾ ਦਿਖਾਓ, ਥੱਲੇ ਘੇਰਾ ਬਣਿਆ ਹੋਇਆ ਜੀ, ਨਾਲ ਹੈਂਡ ਵਰਕ ਸਾਰਾ ਹੋਇਆ ਉੱਪਰ, ਉੱਪਰ ਤੱਕ ਨੈਕ ਤੱਕ ਸਾਰਾ ਕੰਮ ਜਾਂਦਾ ਜੀ। ਦੁਪੱਟਾ ਬਾਜੀ ਖੋਲਿਓ, ਨਾਲ ਸਲਵਾਰ ਰੱਖਿਓ। ਲਓ ਜੀ, ਸਲਵਾਰ ਦੇ ਉੱਤੇ ਵੀ ਕੰਮ ਹੈਗਾ, ਬਾਟਮ ਤੇ ਕੰਮ ਹੈ, ਬਹੁਤ ਹੀ ਸੋਹਣਾ ਜੀ। ਉਪਾੜਾ ਸਿਲਕ ਦੀ ਸਲਵਾਰ ਰਹਿਣ ਵਾਲੀ ਹੈ ਜੀ, ਨਾਲ ਇਹਦੇ ਇੰਕ ਬਲੂ ਕਲਰ ਹੈ ਜੀ, ਬਹੁਤ ਹੀ ਡਿਮਾਂਡਿੰਗ ਕਲਰ ਹੈ, ਬਹੁਤ ਡਿਮਾਂਡਿੰਗ ਕਲਰ ਹੈ ਜੀ। ਵਿਆਹ ਸ਼ਾਦੀਆਂ ਪਾਰਟੀਆਂ ਵਾਸਤੇ ਸੂਟ ਹੈ, ਭਾਵੇਂ ਵਰਤਾਂ ਤੇ ਪਾ ਲਓ, ਭਾਵੇਂ ਵਿਆਹ ਸ਼ਾਦੀ ਪਾਰਟੀਆਂ 'ਚ ਪਾ ਲਓ, ਬਹੁਤ ਹੀ ਸੋਹਣੇ ਸੂਟ, ਬਹੁਤ ਹੀ ਰੀਜ਼ਨੇਬਲ ਰੇਂਜਾਂ। ਇਹ 'ਚ ਰੰਗ ਦਿਖਾਇਓ ਭਾਜੀ ਕਿਹੜੇ ਕਿਹੜੇ ਆ। ਚਾਰ ਰੰਗ ਹੈ ਜੀ, ਚਾਰੇ ਰੰਗ ਟੌਪ ਦੇ ਆ, ਬਿਲਕੁਲ ਲੇਟੈਸਟ ਵੈਰਾਈਟੀਆਂ ਜੀ, ਬਿਲਕੁਲ ਲੇਟੈਸਟ ਵੈਰਾਈਟੀਆਂ। ਖੀਨ ਖਾਪ ਕੱਪੜਾ, ਛੇ ਸੱਤ ਸੌ ਮੀਟਰ ਪਲੇਨ ਦਾ ਹੀ ਰੇਟ ਹੈ ਕੱਪੜੇ ਦਾ, ਜਿਹੜਾ ਕਿ ਬਹੁਤ ਹੀ ਘੱਟ ਰੇਂਜਾਂ ਵਿੱਚ। ਲਓ ਭਾਈ, ਨੈਕਸਟ ਰੰਗ ਖੋਲੋ ਜੀ। ਇਹ ਸੀਗਾ ਜੀ ਮਹਿੰਦੀ ਰੰਗ, ਇਹਦੇ ਵਿੱਚ ਹੁਣ ਰੰਗ ਦੇਣ ਜਾ ਰਿਹਾ ਜੀ ਇਹਦੇ ਵਿੱਚ ਬਹੁਤ ਹੀ ਪਿਆਰਾ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਔਰੇਂਜ ਸ਼ੇਡ ਆ, ਬਹੁਤ ਹੀ ਸੋਹਣਾ ਸ਼ੇਡ ਆ। ਵੈਸੇ ਔਰੇਂਜ ਘੱਟ ਲੱਗ ਰਿਹਾ ਤੇ ਇਹ ਜੰਗਾਲੀ ਜ਼ਿਆਦਾ ਲੱਗ ਰਿਹਾ ਹੈ। ਨਵੀਆਂ ਸ਼ੇਡਾਂ ਜੀ, ਬਿਲਕੁਲ ਨਵੀਆਂ ਸ਼ੇਡਾਂ, ਮੈਟੈਲਿਕ ਚਾਰਟ ਆ ਗਏ ਆ ਜੀ Khalsa Cloth House ਦੇ ਉੱਤੇ। ਲਓ ਜੀ, ਨੈਕਸਟ ਰੰਗ ਹੈਗਾ ਜੀ ਜਾਮਨੀ, ਬਹੁਤ ਹੀ ਸੋਹਣਾ ਰੰਗ ਹੈ ਜੀ, ਬੜਾ ਹੀ ਪਿਆਰਾ ਰੰਗ ਹੈ। ਹਟ ਕੇ ਰੰਗਾਂ ਵਿੱਚ ਹੀ ਹਟ ਕੇ ਸੂਟ ਹੈਗੇ ਜੀ ਸਾਰੇ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਜਿਹੜੇ ਭੈਣ ਭਰਾਵਾਂ ਭੈਣ ਭਰਾ ਸਾਡੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੀਡੀਓ ਲਾਈਕ ਸ਼ੇਅਰ ਕਰਦੇ ਆ ਜੀ, ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਦਾ। ਨੈਕਸਟ ਖੋਲਿਓ ਭਾਜੀ। ਰੇਂਜ ਇਹਦੀ ਰਹਿਣ ਵਾਲੀ ਜੀ ਚੌਵੀ ਸੌ ਨੱਬੇ। ਸੌਰੀ, ਮੈਂ ਰੇਟ ਦੱਸਣਾ ਭੁੱਲ ਗਿਆ ਸੀਗਾ ਜੀ। ਸਿਰਫ ਚੌਵੀ ਸੌ ਨੱਬੇ ਰੁਪਏ ਰੇਂਜ ਵਿੱਚ ਹੈ, ਜਿਹੜਾ ਕਿ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਰੇਂਜ ਵਿੱਚ ਵਿਕਦਾ ਆ। ਸਾਡੇ ਭੈਣ ਭਰਾਵਾਂ ਲਏ ਵੀ ਆ। ਲਓ ਜੀ, ਉਹਨਾਂ ਡਿਮਾਂਡ ਉੱਤੇ ਸੂਟ ਲੈ ਕੇ ਆਂਦੇ ਆ। ਲਓ ਜੀ, ਨੈਕਸਟ ਤੁਹਾਨੂੰ ਹੋਰ ਦਿਖਾਉਣ ਲੱਗਾ ਜੀ ਪਿਓਰ ਹੈਂਡ ਵਰਕ ਦੇ ਵਿੱਚ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ। ਦੁਪੱਟਾ ਵੀ ਕੱਢਿਆ ਹੋਇਆ ਤੇ ਫਰੰਟ ਵੀ ਸਾਰਾ ਕੱਢਿਆ ਹੋਇਆ। ਪਿਓਰ ਡਸ਼ੀਨ ਕਰੇਬ ਵਿੱਚ ਸੂਟ ਹੈ ਜੀ, ਪਿਓਰ ਡਸ਼ੀਨ ਕਰੇਬ ਦਾ ਸੂਟ ਹੈ। ਇਹ ਦੇਖੋ ਘੇਰਾ, ਦੇਖੋ ਕਿੰਨਾ ਸੋਹਣਾ ਹੋਇਆ, ਕੰਮ ਬਹੁਤ ਜ਼ਬਰਦਸਤ ਹੋਇਆ ਜੀ। ਬਿਲਕੁਲ ਹਟ ਕੇ ਵੈਰਾਈਟੀਆਂ ਤੁਹਾਨੂੰ ਦੇਣੀਆਂ ਜੀ। ਲਓ ਜੀ, ਦੁਪੱਟਾ ਖੋਲੋ ਭਾਜੀ ਨਾਲ ਇਹਦਾ। ਇਹਦੀ ਬਾਟਮ ਨਾਲ ਹੈ ਜੀ। ਵੈਸੇ ਇਹਨਾਂ ਨੇ ਜਿਹੜੇ ਕੰਪਨੀਆਂ ਨੇ ਨਾਂ ਰੱਖਿਆ ਜੀ, ਉਹ ਰੱਖਿਆ ਹੈਗਾ ਆ ਗਲਾਸ ਔਰਗੈਂਜ਼ਾ। ਨਵੀਂ ਵੈਰਾਈਟੀ ਬਿਲਕੁਲ ਆਈ ਹੈ ਜੀ, ਗਲਾਸ ਔਰਗੈਂਜ਼ਾ।
ਪਿਓਰ ਮਸਲੀਨ ਦੀ ਜਿਹੜੀ ਹੈ ਇਹਦੀ ਬਾਟਮ ਰਹਿਣ ਵਾਲੀ, ਸਲਵਾਰ ਰਹਿਣ ਵਾਲੀ ਹੈ ਜੀ। ਦੁਪੱਟਾ ਜਿਹੜਾ ਫੁੱਲ ਪਿਓਰ ਦਾ ਰਹਿਣ ਵਾਲਾ, ਨਾਲ ਬਹੁਤ ਹੀ ਸੋਹਣਾ ਕੰਮ ਹੋਇਆ। ਦੇਖੋ ਦੁਪੱਟੇ ਦੇ ਉੱਤੇ ਸਾਈਡਾਂ ਉੱਤੇ ਵੀ ਕੰਮ ਹੋਇਆ, ਦੁਪੱਟੇ ਦੇ ਵਿੱਚ ਬੂਟੀਆਂ ਵੀ ਕੱਢੀਆਂ ਹੋਈਆਂ। ਬਹੁਤ ਹੀ ਪਿਆਰੀਆਂ ਰੇਂਜਾਂ ਜੀ, ਬਹੁਤ ਪਿਆਰੀਆਂ ਰੇਂਜਾਂ, ਬਹੁਤ ਸੋਹਣੇ ਸੋਹਣੇ ਸੂਟ, ਰੰਗ ਬੜੇ ਟੌਪ ਦੇ ਆ ਜੀ। ਇਹਦੇ ਵਿੱਚ ਜਿਹੜੀ ਤੁਸੀਂ ਰੰਗਾ ਮਿਰਚੀ ਥੱਲੇ ਦੇਖੀ ਹੈ, ਇਹ ਰੰਗਾ ਮਿਰਚੀ ਬਿਲਕੁਲ ਹੀ ਅਲੱਗ ਹੋਣ ਵਾਲੀ ਹੈ ਜੀ, ਉਹਦੇ ਨਾਲੋਂ ਬਿਲਕੁਲ ਅਲੱਗ ਹੋਣ ਵਾਲੀ ਹੈ। ਲਓ ਜੀ, ਬਹੁਤ ਹੀ ਪਿਆਰੀ ਸ਼ੇਡ ਹੈ ਜੀ, ਬਾਵਾ ਸ਼ੇਡ, ਬਹੁਤ ਸੋਹਣਾ ਰੰਗ ਹੈ। ਮੈਂ ਕਹਿੰਦਾ ਕਿਆ ਹੀ ਬਾਤਾਂ, ਇੰਨੇ ਸੋਹਣੇ ਸੋਹਣੇ ਰੰਗ, ਇੰਨੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ Khalsa Cloth House ਤੇ ਤੁਹਾਨੂੰ ਮਿਲਣੀਆਂ ਜੀ, ਬਿਲਕੁਲ ਲੇਟੈਸਟ ਵੈਰਾਈਟੀਆਂ ਜੀ। ਇਹ ਦੇਖੋ ਦੁਪੱਟਾ ਨਾਲ ਬਹੁਤ ਸ਼ਾਨਦਾਰ ਹੈ, ਇਹਦਾ ਸਲਵਾਰ ਦੇ ਨਾਲ ਮੈਚ ਕੀਤਾ ਹੋਇਆ ਦੁਪੱਟਾ ਹੈ ਜੀ। ਤੀਸਰਾ ਰੰਗ ਵੀ ਭਾਜੀ ਖੋਲ ਦਿਓ। ਵਾਹ ਜੀ ਵਾਹ, ਪਿਓਰ ਔਰੇਂਜ ਰੰਗ ਹੈ ਜੀ। ਜਿਸ ਤਰ੍ਹਾਂ ਆਪਾਂ ਥੱਲੇ ਦੇਖਿਆ ਸੀ ਉਹ ਰੰਗ ਥੋੜਾ ਜਿਹਾ ਵਿਚਕਾਰਲਾ ਜਿਹਾ ਸੀਗਾ, ਤੇ ਇਹ ਰੰਗ ਬਿਲਕੁਲ ਨਵੇਂ ਹੈ ਜੀ, ਹਟ ਕੇ ਰੰਗ ਹੈ, ਬਹੁਤ ਸੋਹਣੇ ਰੰਗ ਹੈ ਜੀ। ਵੈਰਾਈਟੀਆਂ ਬੜੀਆਂ ਸ਼ਾਨਦਾਰ ਹੈ। ਮਿਲਦੀਆਂ ਕਿੱਥੋਂ ਜੀ? Khalsa Cloth House ਤੋਂ, ਜਿਹੜੀ ਕਿ ਤੁਹਾਡੇ ਆਪਣੇ ਇਲਾਕੇ ਵਿੱਚ ਦੁਕਾਨ ਹੈ ਜੀ ਹੋਲਸੇਲ ਦੀ। ਪੈਂਤੀ ਸੌ ਚਾਰ ਹਜ਼ਾਰ ਰੁਪਏ ਨਾਲ ਸੂਟ ਸੀਗਾ ਜੀ, ਸਿਰਫ ਸਤਾਰਾਂ ਸੌ ਨੜਿਨਵੇਂ ਰੁਪਏ ਦੀ ਰੇਂਜ ਦੇ ਵਿੱਚ ਲਾਤਾ ਜੀ। ਲਓ ਜੀ, ਆਫਰ ਪ੍ਰਾਈਸ ਚੱਲ ਰਹੇ ਆ ਜੀ। ਆਪ ਜੀ ਨੂੰ ਪਤਾ ਹੀ ਹੈ ਵੀ ਸੇਲ ਮੇਲਾ ਚੱਲਦਾ ਪਿਆ Khalsa Cloth House ਦੇ ਉੱਤੇ। ਸਾਡੇ ਭੈਣ ਭਰਾਵਾਂ ਦਾ ਬਹੁਤ ਹੀ ਪਿਆਰ ਮਿਲ ਰਿਹਾ, ਬਹੁਤ ਸਤਿਕਾਰ ਮਿਲ ਰਿਹਾ ਹੈ। Thanks ਹੈ ਜੀ ਦਿਲੋਂ ਉਹਨਾਂ ਉਹਨਾਂ ਭੈਣ ਭਰਾਵਾਂ ਦਾ ਜਿਹੜੇ ਸਾਡੀ ਦੁਕਾਨ ਤੇ ਵਿਜ਼ਿਟ ਕਰ ਰਹੇ ਆ ਤੇ ਇਹ ਸੇਲ ਮੇਲੇ ਦਾ ਜਿਹੜਾ ਕਿ ਪੱਚੀ ਤਰੀਕ ਤੱਕ ਲੱਗਾ ਹੋਇਆ ਆ, ਉਹਦਾ ਲਾਭ ਉਠਾ ਰਹੇ ਆ ਜੀ। ਦੁਪੱਟੇ ਬੜੇ ਸ਼ਾਨਦਾਰ ਆ ਇਹਦੇ ਨਾਲ। ਦੁਪੱਟਾ ਰੱਖ ਦਿਓ ਭਾਜੀ, ਉੱਤੇ ਰੱਖ ਦਿਓ ਬੇਸ਼ੱਕ। ਲਓ ਜੀ, ਨੈਕਸਟ ਵੈਰਾਈਟੀ ਤੁਹਾਨੂੰ ਦਿਖਾਉਣ ਜਾ ਰਿਹਾ ਜੀ, ਬਲੈਕ ਸਪੈਸ਼ਲ ਜੀ। ਵਾਹ ਜੀ ਵਾਹ, ਪਿਓਰ ਔਰਗੈਂਜ਼ਾ ਦੇ ਵਿੱਚ ਸੂਟ ਹੈ ਜੀ, ਪਿਓਰ ਔਰਗੈਂਜ਼ਾ ਵਿੱਚ ਸੂਟ ਹੈ। ਬਾਹਾਂ ਤੇ ਨਾਲ ਕਢਾਈ ਆਉਣੀ ਹੈ ਜੀ, ਨਾਲ ਬਾਜੂ ਵਰਕ ਨਾਲ, ਫਰੰਟ ਸਾਰਾ ਕੱਢਿਆ ਹੋਇਆ, ਹੈਵੀ ਕੰਮ ਹੋਇਆ ਜੀ, ਬਹੁਤ ਹੀ ਮਿੱਠੀਆਂ ਰੇਂਜਾਂ ਵਿੱਚ। ਅਨਬਲੀਵੇਬਲ ਪ੍ਰਾਈਸ ਹੋਣ ਵਾਲੇ ਆ ਜੀ। ਮੈਂ ਕਹਿੰਦਾ ਇੰਨੇ ਥੋੜੇ ਪ੍ਰਾਈਸ ਵਿੱਚ ਇੰਨੀਆਂ ਸੋਹਣੀਆਂ ਸੋਹਣੀਆਂ ਆਈਟਮਾਂ। ਇਹ ਇਹਦੀ ਸਲਵਾਰ ਰਹਿਣ ਵਾਲੀ ਜੀ ਮਸਲੀਨ ਦੀ, ਦੁਪੱਟਾ ਵੀ ਨਾਲ ਕਢਾਈ ਵਾਲਾ ਹੈਵੀ ਦੁਪੱਟਾ ਹੈ ਜੀ। ਟੂ ਸਾਈਡ ਵਰਕ ਹੋਇਆ ਜੀ ਦੁਪੱਟੇ ਉੱਤੇ, ਬਹੁਤ ਹੀ ਸ਼ਾਨਦਾਰ। ਬਲੈਕ ਸਪੈਸ਼ਲ, ਜਿਹੜੇ ਬਲੈਕ ਰੰਗ ਦੇ ਸ਼ੌਕੀਨ ਆ ਸਾਡੇ ਭੈਣ ਭੈਣਾਂ ਭੈਣਾਂ ਭੈਣ ਭਰਾ ਸ਼ੌਕੀਨ ਹੈਗੇ ਆ, ਉਹਨਾਂ ਵਾਸਤੇ ਲੈ ਕੇ ਆਂਦੇ ਆ ਬਹੁਤ ਹੀ ਸੋਹਣੀਆਂ ਆਈਟਮਾਂ ਦੇ ਵਿੱਚ। ਰੰਗ ਦਿਖਾਇਆ ਭਾਜੀ, ਹੋਰ ਕਿਹੜੇ ਦੇ ਵਿੱਚ ਹੈਗੇ? ਫੁੱਲਾਂ ਦੇ ਨਾਲ ਸਿਰਫ, ਬਾਕੀ ਸਾਰਾ ਬਲੈਕ ਰਹੇਗਾ ਜੀ, ਫੁੱਲਾਂ ਦਾ ਰੰਗ ਚੇਂਜ ਹੋ ਜਾਣਾ ਆ। ਜਿਹਦਾ ਇਹਦਾ ਮਹਿੰਦੀ ਹੈ, ਇਹਦਾ ਬਾਵਾ ਰੰਗ ਹੈ ਜੀ, ਬਾਕੀ ਸਾਰਾ ਕੁਝ ਸੇਮ ਰਹਿਣਾ ਆ।
ਇਸੇ ਤਰ੍ਹਾਂ ਫਰੋਜੀ ਰੰਗ ਆ ਗਿਆ ਜੀ, ਬਹੁਤ ਹੀ ਸੋਹਣਾ ਰੰਗ ਹੈ। ਲਓ ਜੀ, ਚੌਥਾ ਰੰਗ ਹੈਗਾ ਜੀ ਇਹਦੇ ਵਿੱਚ ਲਿਪਸਟਿਕ ਸ਼ੇਡ, ਬਹੁਤ ਹੀ ਸੋਹਣਾ ਸ਼ੇਡ ਹੈ ਵੀ, ਨਵਾਂ ਰੰਗ ਹੈ, ਹਟ ਕੇ ਵੈਰਾਈਟੀਆਂ ਬਿਲਕੁਲ। ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਦਾ, ਸਾਡੀ ਜਿਹੜੀ ਵੀਡੀਓ ਲਾਈਕ ਤੇ ਸ਼ੇਅਰ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ ਆ ਜੀ। ਦੁਪੱਟਾ ਖੋਲ ਦੇ ਭਾਜੀ ਲਾਸਟ ਵਾਲੇ ਦਾ। ਬੁਟੀਕ ਵਾਲੀਆਂ ਭੈਣਾਂ ਸਾਡੇ ਨਾਲ ਸੰਪਰਕ ਕਰ ਸਕਦੀਆਂ ਜੀ। ਇੱਕ ਰੀਸੇਲਰ ਗਰੁੱਪ ਸ਼ੁਰੂ ਕਰਨ ਜਾ ਰਹੇ ਬਹੁਤ ਜਲਦੀ, ਤੇ ਸਾਡੇ ਨਾਲ ਰੀਸੇਲਰ ਜੁੜ ਕੇ ਬਹੁਤ ਹੀ ਵਧੀਆ ਪੈਸੇ ਕਮਾ ਸਕਦੇ ਆ। ਜ਼ੀਰੋ ਇਨਵੈਸਟਮੈਂਟ ਦੇ ਨਾਲ ਸਾਡੇ ਨਾਲ ਚੱਲ ਸਕਦੇ ਆ ਜੀ। ਲੋ ਜੀ, ਕ੍ਰਸ਼ ਕੱਪੜਾ ਨਵਾਂ ਆਇਆ ਜੀ, ਕ੍ਰਸ਼ ਬਾਜ਼ਾਰ ਦੇ ਵਿੱਚ ਨਵਾਂ ਕੱਪੜਾ ਆ ਗਿਆ, ਬਿਲਕੁਲ ਲੇਟੈਸਟ ਵੈਰਾਈਟੀਆਂ ਜੀ। ਘੇਰੇ ਦਾ ਕੰਮ ਬਹੁਤ ਹੀ ਸ਼ਾਨਦਾਰ ਹੋਇਆ ਜੀ, ਉੱਪਰ ਤੱਕ ਨੈਕ ਸਾਰਾ ਕੱਢਿਆ ਹੋਇਆ ਆ। ਰੇਂਜ ਮੈਂ ਕਹਿੰਦਾ ਫ੍ਰੀ ਦੇ ਭਾਅ ਜੀ, ਫ੍ਰੀ ਦੇ ਭਾਅ ਤਿੰਨ ਹਜ਼ਾਰ ਤੋਂ ਪੈਂਤੀ ਸੌ ਰੁਪਏ ਰੇਂਜ ਵਿੱਚ ਵਿਕਣ ਵਾਲਾ ਸੂਟ ਸੀਗਾ ਜੀ। ਹਾਫ ਪ੍ਰਾਈਸ ਤੇ ਲਾ ਦਿੱਤਾ, ਹਾਫ ਪ੍ਰਾਈਸ ਦੇ ਉੱਤੇ ਲਾ ਦਿੱਤਾ ਜੀ। ਦੁਪੱਟਾ ਖੋਲ੍ਹੋ ਭਾਜੀ ਨਾਲ। ਲਓ ਜੀ, ਕਿਆ ਹੀ ਬਾਤਾਂ ਜੀ, ਦੁਪੱਟਾ ਬਹੁਤ ਸ਼ਾਨਦਾਰ ਨਾਲ ਦੇਖੋ, ਕ੍ਰਸ਼ ਦਾ ਹੀ ਦੁਪੱਟਾ ਨਾਲ, ਬਹੁਤ ਸ਼ਾਨਦਾਰ ਦੁਪੱਟਾ। ਟੂ ਸਾਈਡ ਤੇ ਕੰਮ ਹੋਇਆ ਜੀ ਸਾਰਾ, ਟੋਟਲੀ ਹੈਂਡ ਦਾ ਕੰਮ ਹੈ ਜੀ, ਟੋਟਲੀ ਹੈਂਡ ਦਾ ਕੰਮ ਹੈ। ਬਹੁਤ ਹੀ ਪਿਆਰੀਆਂ ਚੀਜ਼ਾਂ, ਰੰਗ ਮੂੰਹੋਂ ਬੋਲਦੇ ਇਹਦੇ ਵਿੱਚ। ਮੈਟੈਲਿਕ ਚਾਰਟ, ਸਾਰਾ ਹੀ ਮੈਟੈਲਿਕ ਚਾਰਟ ਆ ਜੀ। ਵਿਆਹ ਸ਼ਾਦੀਆਂ ਦੀ ਜਾਨ ਹੋਣ ਵਾਲੇ ਆ ਸੂਟ ਇਹ, ਜਿਹੜੇ ਕਿ Khalsa Cloth House ਦੇ ਉੱਤੇ ਆਏ ਹੋਏ ਆ। ਨੈਕ ਤੇ ਕਢਾਈ ਬਹੁਤ ਹੀ ਪਿਆਰੀ, ਬਹੁਤ ਪਿਆਰੀ ਕਢਾਈ ਹੋਈ ਹੈ ਜੀ। ਰੇਂਜ ਹੈ ਜੀ ਸਿਰਫ ਪੰਦਰਾਂ ਸੌ ਸੱਠ ਰੁਪਏ। ਕੋਈ ਪੈਂਤੀ ਸੌ, ਕੋਈ ਚਾਰ ਹਜ਼ਾਰ, ਕੋਈ ਤਿੰਨ ਹਜ਼ਾਰ ਰੇਟ ਨਹੀਂ ਰਹਿਣ ਵਾਲਾ ਜੀ। ਤੁਹਾਡੀ ਆਪਣੀ ਹੋਲਸੇਲ ਦੀ ਸ਼ਾਪ ਉੱਤੇ ਸਿਰਫ ਰੇਟ ਹੈਗਾ ਜੀ ਪੰਦਰਾਂ ਸੌ ਸੱਠ ਰੁਪਏ ਦੀ। ਫ੍ਰੀ ਦੇ ਭਾਅ ਜੀ ਇਕੱਤੀ ਸੌ ਰੁਪਏ ਦੋ, ਪੰਦਰਾਂ ਸੌ ਸੱਠ ਰੁਪਏ ਦਾ ਇੱਕ ਜੀ। ਲਓ ਜੀ, ਤੀਸਰਾ ਰੰਗ ਇਹਦੇ ਵਿੱਚ ਬਹੁਤ ਹੀ ਸੋਹਣਾ ਰੰਗ ਹੈ ਜੀ, ਜਾਮਨੀ ਦੀ ਬਿਲਕੁਲ ਨਵੀਂ ਸ਼ੇਡ ਹੈ ਜੀ, ਪਿਓਰ ਮੈਟੈਲਿਕ ਸ਼ੇਡਾਂ। ਮੈਂ ਕਹਿੰਦਾ ਹਟ ਕੇ ਵੈਰਾਈਟੀ ਹੈ ਜੀ, ਹਟ ਕੇ ਵੈਰਾਈਟੀ ਹੈ। ਕੋਈ ਵੀ ਇਹਨਾਂ ਰੰਗਾਂ ਦੇ ਵਿੱਚ ਦੋ ਢਾਈ ਹਜ਼ਾਰ ਤੋਂ ਘੱਟ ਸੂਟ ਨਹੀਂ ਆਉਂਦੇ, ਪਰ Khalsa Cloth House ਵਾਲੇ ਲੈ ਕੇ ਆਏ ਆ ਜੀ ਆਪ ਜੀਆਂ ਵਾਸਤੇ ਬਹੁਤ ਹੀ ਸੋਹਣੇ ਰੰਗ। ਤੀਸਰਾ ਰੰਗ, ਸੌਰੀ ਚੌਥਾ ਰੰਗ ਹੈਗਾ ਜੀ ਇਹ 'ਚ ਪਿਸਤਾ। ਚਾਰੇ ਰੰਗ ਟੌਪ ਦੇ ਆ ਜੀ, ਕੋਈ ਵੀ ਰੰਗ ਛੱਡਣ ਵਾਲਾ ਨਹੀਂ ਹੈ। ਇੰਨੀਆਂ ਸੋਹਣੀਆਂ ਕਢਾਈਆਂ ਔਰ ਇੰਨੇ ਵਾਜਬ ਰੇਟਾਂ ਵਿੱਚ, ਕਿਆ ਹੀ ਬਾਤਾਂ ਜੀ। ਲਓ ਜੀ, ਨੈਕਸਟ ਖੋਲਿਓ ਭਾਜੀ। ਲਓ ਜੀ, ਨੈਕਸਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਬਿਲਕੁਲ ਹੀ ਹਟ ਕੇ ਚੀਜ਼।
ਪਿਓਰ ਔਰਗੈਂਜ਼ਾ ਦਾ ਸੂਟ ਹੈ ਜੀ, ਪਿਓਰ ਔਰਗੈਂਜ਼ਾ ਦਾ ਸੂਟ, ਦੁਪੱਟਾ ਬਹੁਤ ਸ਼ਾਨਦਾਰ ਹੈ ਜੀ ਨਾਲ। ਇਹ ਦੇਖੋ, ਘੇਰੇ ਤੋਂ ਲੈ ਕੇ ਉੱਪਰ ਤੱਕ, ਫਰੰਟ ਤੱਕ ਸਾਰੀ ਕਢਾਈ ਹੋਈ ਆ। ਦੁਪੱਟਾ ਖੋਲ੍ਹੋ ਭਾਜੀ। ਇਹ ਇਹਦੀ ਸਲਵਾਰ ਹੈ ਜੀ। ਸਲਵਾਰ ਸਭ ਤੋਂ ਜ਼ਿਆਦਾ ਖਾਸ ਹੈ। ਸਲਵਾਰ ਤੇ ਕਢਾਈਆਂ ਤਾਂ ਆਮ ਸਾਰੇ ਦਿਖਾਉਂਦੇ ਆ, ਪਰ ਇਹ ਚੀਜ਼ ਹਟ ਕੇ ਆ। ਇਹਦੇ ਫੁਲਕਾਰੀ ਦੀ ਕਢਾਈ ਹੋਈ ਹੈ ਸਲਵਾਰ ਦੇ ਉੱਤੇ। ਭਾਈ ਸਲਵਾਰ ਸਾਰੇ ਖੋਲ ਦਿਓ, ਦੁਪੱਟੇ ਖੋਲ ਦਿਓ। ਦੇਖੋ, ਬਹੁਤ ਹੀ ਸੋਹਣਾ ਕੰਮ ਹੋਇਆ ਫੁਲਕਾਰੀ ਦਾ ਸਲਵਾਰ ਦੇ ਉੱਤੇ। ਬਹੁਤ ਹੀ ਪਿਆਰੇ ਫੈਬਰਿਕ, ਔਰਗੈਂਜ਼ਾ ਫੈਬਰਿਕ ਹੈ ਜੀ। ਬਹੁਤ ਜ਼ਿਆਦਾ ਰਿਵਾਜ ਹੈ ਇਹਨਾਂ ਦਾ ਫੈਬਰਿਕ ਦਾ। ਰੰਗ ਬਹੁਤ ਹੀ ਸੋਹਣੇ ਜੀ, ਕੁੜੀਆਂ ਦੇ ਪਾਉਣ ਵਾਲੇ, ਹਰੇਕ ਏਜ ਦਾ ਬੰਦਾ ਪਾ ਸਕਦਾ ਹੈ, ਕਿਉਂਕਿ ਇਹ ਜਿਹੜੇ ਰੰਗ ਹੈ ਬਹੁਤ ਹੀ ਪਿਆਰੇ ਰੰਗ ਹੈ, ਡੀਸੈਂਟ ਰੰਗ ਹੈ, ਬਿਲਕੁਲ ਹਟ ਕੇ ਰੰਗਾਂ ਵਿੱਚ ਹੀ। ਬਿਲਕੁਲ ਜਿੰਨੇ ਤੁਸੀਂ ਦੇਖੇ ਸੂਟ ਸਾਰਿਆਂ ਨਾਲੋਂ ਕਨਸੈਪਟ ਹਟ ਕੇ ਆ, ਚੀਜ਼ਾਂ ਹਟ ਕੇ ਆ ਜੀ। ਕੋਈ ਵੀ ਇੱਕ ਦੂਜੇ ਨਾਲ ਚੀਜ਼ ਮੈਚ ਨਹੀਂ ਕਰਦੀ ਹੈਗੀ। ਦੁਪੱਟਾ ਪਿਓਰ ਦਾ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਜੀ। ਕਾਰੀਗਰ ਨੇ ਪੂਰੀ ਰੂਹ ਲਾਈ ਹੋਈ ਦੁਪੱਟੇ ਉੱਤੇ। ਦੁਪੱਟੇ ਦਾ ਫੈਬਰਿਕ ਬਹੁਤ ਸੋਹਣਾ ਹੈ ਜੀ, ਹਟ ਕੇ ਬਿਲਕੁਲ ਫੈਬਰਿਕ, ਸੌਫਟ ਫੈਬਰਿਕ ਹੈ ਜੀ। ਜਿਹੜੇ ਕਹਿੰਦੇ ਵੀ ਦੁਪੱਟਾ ਬਿਲਕੁਲ ਨਰਮ ਚਾਹੀਦਾ, ਲਾਈਟ ਵੇਟ ਚਾਹੀਦਾ, ਲਾਈਟ ਵੇਟ ਦੁਪੱਟੇ ਆ ਜੀ। ਬਹੁਤ ਸੋਹਣੇ ਫੈਬਰਿਕ ਦੇ ਵਿੱਚ ਹੈ। ਰੰਗ ਭਾਜੀ ਖੋਲਿਓ ਕਿਹੜੇ ਕਿਹੜੇ ਦੇ ਵਿੱਚ। ਲਓ ਜੀ, ਸਕਿਨ ਸ਼ੇਡ ਜੀ। ਇਹ ਦੇਖੋ, ਲੈਸ ਦੇਖੋ ਕਿੰਨੀ ਸੋਹਣੀ ਹੋਈ ਹੈ ਘੇਰੇ ਉੱਤੇ, ਕਿੰਨਾ ਪਿਆਰਾ ਕੰਮ ਹੋਇਆ। ਇਹ ਚੀਜ਼ਾਂ ਤੁਹਾਨੂੰ ਲੇਟੈਸਟ ਵੈਰਾਈਟੀਆਂ ਮਿਲਣੀਆਂ ਜੀ Khalsa Cloth House ਦੇ ਉੱਤੇ। ਨਵੀਆਂ ਤੋਂ ਨਵੀਆਂ ਵੈਰਾਈਟੀਆਂ ਦੇਖੋ, ਰੋਜ਼ ਨਿੱਤ ਨਵੀਂ ਵੈਰਾਈਟੀ ਦੇਖੋ Khalsa Cloth House ਦੇ ਉੱਤੇ। ਜਲਦੀ ਤੋਂ ਜਲਦੀ ਵਿਜ਼ਿਟ ਕਰੋ ਜੀ ਆਪਣੇ ਮਨਪਸੰਦ ਦੇ ਸੂਟ ਪਾਉਣ ਵਾਸਤੇ, ਕਿਉਂਕਿ ਆਪ ਜੀ ਨੂੰ ਪਤਾ ਵੀ ਪੱਚੀ ਤਰੀਕ ਤੱਕ ਸੇਲ ਲੱਗੀ ਤੇ ਬਹੁਤ ਹੀ ਭਾਰੇ ਫਾਇਦੇ ਹੋ ਰਹੇ ਆਪਣੇ ਭੈਣ ਭਰਾਵਾਂ ਦੇ। ਲਓ ਜੀ, ਦੇਖੋ ਗ੍ਰੇ ਦੀ ਬਿਲਕੁਲ ਨਵੀਂ ਸ਼ੇਡ ਆ ਜੀ। ਗ੍ਰੇ ਤੇ ਮਾਊਸ ਦਾ ਦੋਵਾਂ ਦਾ ਕੰਬੀਨੇਸ਼ਨ ਰੰਗ ਦਾ, ਬਿਲਕੁਲ ਲੇਟੈਸਟ ਵੈਰਾਈਟੀਆਂ ਜੀ, ਲੇਟੈਸਟ ਸ਼ੇਡਾਂ ਕਿੱਥੋਂ ਮਿਲਣੀਆਂ ਜੀ? Khalsa Cloth House ਤੇ ਮਿਲਣੀਆਂ ਜੀ। ਰੇਂਜਾਂ ਬਹੁਤ ਮਿੱਠੀਆਂ ਆ ਦੇਖੋ, ਸਿਰਫ ਰੇਂਜ ਰਹਿਣ ਵਾਲੀ ਜੀ ਕੋਈ ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਨਹੀਂ ਜੀ, ਸਿਰਫ ਚੌਦਾਂ ਸੌ ਤੇ ਪੰਜਾਹ ਰੁਪਏ ਦਾ। ਇਹ ਤੇ ਵੀ ਸਪੈਸ਼ਲ ਇੱਕ ਆਫਰ ਹੋਰ ਲਾਤੀ ਹੈ ਜੀ, ਅਠਾਈ ਸੌ ਰੁਪਏ ਦੇ ਦੋ ਹੈ। ਜਿਹੜਾ ਸਾਡਾ ਵੀਡੀਓ ਦੇਖ ਕੇ ਆਏਗਾ, ਵੀਡੀਓ ਸ਼ੇਅਰ ਕਰਕੇ ਆਏਗਾ ਜੀ, ਅਠਾਈ ਸੌ ਦੇ ਦੋ ਸੂਟ। ਮੈਂ ਕਹਿੰਦਾ ਇੰਨੇ ਸੋਹਣੇ ਸੋਹਣੇ ਸੂਟ ਕੋਈ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਨਹੀਂ ਬਾਜ਼ਾਰ ਵੇਚਦਾ, ਪਰ ਤੁਹਾਡੀ ਹੋਲਸੇਲ ਦੀ ਦੁਕਾਨ ਉੱਤੇ ਆਫਰਾਂ ਉੱਤੇ ਲੱਗੇ ਜੀ ਸੂਟ, ਇਹ ਹਾਫ ਪ੍ਰਾਈਸ ਦੇ ਉੱਤੇ ਲਾਤੇ ਆ ਜੀ। ਲਓ ਜੀ, ਇੱਕ ਇਹਦੇ ਵਿੱਚ ਰੰਗ ਚੌਥਾ ਹੈਗਾ ਜੀ, ਬਹੁਤ ਹੀ ਪਿਆਰਾ ਕਰੀਮ ਰੰਗ ਹੈ। ਇਹ ਤਾਂ ਬਹੁਤ ਜ਼ਿਆਦਾ ਡਿਮਾਂਡਿੰਗ ਰੰਗ ਹੈ ਜੀ, ਕਰੀਮ ਰੰਗ ਆਂਦਾ ਬਾਅਦ ਚ ਵਿਕਿਆ ਪਹਿਲਾਂ ਹੁੰਦਾ ਆ। ਬਹੁਤ ਹੀ ਸੋਹਣੀਆਂ ਰੇਂਜਾਂ ਦੇ ਵਿੱਚ ਹਟ ਕੇ ਵੈਰਾਈਟੀਆਂ ਮਿਲਣੀਆਂ ਜੀ, ਹਟ ਕੇ ਵੈਰਾਈਟੀਆਂ Khalsa Cloth House ਦੇ ਉੱਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।